ਲਗਾਤਾਰ ਕਾਫੀ ਦਿਨ ਤੋਂ ਜਿਹੜੀ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਹਲਚਲ ਬਹੁਤ ਜ਼ਿਆਦਾ ਚੱਲ ਰਹੀ ਸੀ ਕਿ ਟਿਕਟਾਂ ਨੂੰ ਲੈ ਕੇ ਜਿਹੜੀ ਗੱਲਬਾਤ ਚੱਲ ਰਹੀ ਸੀ, aam aadmiparty ਦੇ ਵਿੱਚ ਵੀ ਚੱਲ ਰਹੀ ਸੀ, ਬੀਜੇਪੀ ਤੇ ਅਕਾਲੀ ਦਲ ਦੇ ਵਿੱਚ ਵੀ ਜਿਹੜੀ ਟਿਕਟਾਂ ਦੀ ਵੰਡਣ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਸੀ। ਹੁਣ ਕੱਲ ਜਿਹੜੀ ਆ aam aadmiparty ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹਨਾਂ ਨੇ ਆਪਣੇ ਮੰਤਰੀਆਂ ਨੂੰ ਜਿਹੜੀਆਂ ਵਾ ਉਹ ਟਿਕਟਾਂ ਜਿਹੜੀਆਂ ਵੰਡੀਆਂ ਗਈਆਂ ਵਾ। ਕੋਈ ਨਵਾਂ ਚਿਹਰਾ ਦੇਖਣ ਨੂੰ ਨਹੀਂ ਮਿਲਿਆ। ਇਸੇ ਨੂੰ ਲੈ ਕੇ ਅੱਜ ਜਿਹੜੀ ਅੰਮ੍ਰਿਤਸਰ ਤੋਂ ਸਾਡੇ ਨਾਲ ਸੀਨੀਅਰ ਪੱਤਰਕਾਰ ਅਮਿਤ ਸ਼ਰਮਾ ਜੀ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਜੋ ਟਿਕਟ ਦਿੱਤੀ ਗਈ ਹੈ ਉਹਨਾਂ ਬਾਰੇ ਚਰਚਾ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਅਮਿਤ ਸ਼ਰਮਾ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਅਮਿਤ ਸ਼ਰਮਾ ਜੀ, aam aadmiparty ਵੱਲੋਂ ਕੱਲ ਇੱਕ ਲਿਸਟ ਜਾਰੀ ਕੀਤੀ ਗਈ ਆ, ਉਸ ਦੇ ਵਿੱਚ ਆਪਣੇ ਮੰਤਰੀਆਂ ਨੂੰ ਵੀ ਜਿਹੜੀਆਂ ਵਾ ਟਿਕਟਾਂ ਦਿੱਤੀਆਂ ਗਈਆਂ, ਕੋਈ ਨਵਾਂ ਚਿਹਰਾ ਦੇਖਣ ਨੂੰ ਨਹੀਂ ਮਿਲਿਆ। ਕਿਵੇਂ ਦੇਖਦੇ ਹੋ ਕਿ ਜਿਹੜੀ ਅੰਮ੍ਰਿਤਸਰ ਤੋਂ ਟਿਕਟ ਜਿਹੜੀ ਦਿੱਤੀ ਗਈ ਆ ਕੁਲਦੀਪ ਸਿੰਘ ਧਾਲੀਵਾਲ ਨੂੰ, ਕਿਵੇਂ ਦੇਖਦੇ ਹੋ, ਕਿੰਨਾ ਕੁ ਦਮ ਤੁਹਾਨੂੰ ਲੱਗ ਰਿਹਾ ਇਸ ਦੇ ਵਿੱਚ?
ਜੀ ਸਨੀ, ਕੁਲਦੀਪ ਧਾਲੀਵਾਲ ਦੀ ਗੱਲ ਕਰੀਏ ਤੇ ਕੁਲਦੀਪ ਧਾਲੀਵਾਲ ਕੋਈ ਜਿਹੜੀ ਆਮ ਜਨਤਾ ਲਈ ਕੋਈ ਨਵਾਂ ਚਿਹਰਾ ਨਹੀਂ ਹੈ, ਕਿਉਂਕਿ 2019 ਉਸ ਵੇਲੇ ਦੀ ਗੱਲ ਕਰੀਏ ਤੇ ਕੁਲਦੀਪ ਧਾਲੀਵਾਲ ਨੂੰ ਵੀ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਘੋਸ਼ਿਤ ਕੀਤਾ ਗਿਆ ਸੀ, ਟਿਕਟ ਦਿੱਤੀ ਗਈ ਸੀ। ਹਾਲਾਂਕਿ ਉਸ ਵੇਲੇ ਲੋਕਾਂ ਨੇ ਕੁਲਦੀਪ ਧਾਲੀਵਾਲ ਨੂੰ ਜ਼ਿਆਦਾ ਪਸੰਦ ਨਹੀਂ ਕੀਤਾ, ਲੇਕਿਨ ਉਸ ਤੋਂ ਬਾਅਦ ਜਿਵੇਂ ਹੀ ਵਿਧਾਨ ਸਭਾ ਚੋਣਾਂ ਹੋਈਆਂ, ਕੁਲਦੀਪ ਧਾਲੀਵਾਲ ਨੂੰ ਅੰਮ੍ਰਿਤਸਰ ਦੇ ਅਜਨਾਲਾ ਜਿਹੜੀ ਤਹਿਸੀਲ ਆ ਉੱਥੋਂ ਟਿਕਟ ਮਿਲੀ, ਵਿਧਾਨ ਸਭਾ ਏਰੀਆ ਸੀ, ਉੱਥੋਂ ਟਿਕਟ ਦਿੱਤੀ ਗਈ। ਕੁਲਦੀਪ ਧਾਲੀਵਾਲ ਨੇ ਜਿੱਤ ਜਿਹੜੀ ਹਾਸਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਮਹਿਕਮੇ ਵੀ ਕੈਬਨਿਟ ਮਿਨਿਸਟਰ ਨਾਲ ਨਵਾਜਿਆ ਗਿਆ। ਸੋ ਹੁਣ ਦੀ ਗੱਲ ਕਰੀਏ ਤੇ ਕੁਲਦੀਪ ਧਾਲੀਵਾਲ ਇੱਕ ਜਾਣਾ ਮਾਨਾ ਚਿਹਰਾ ਵਾ ਤੇ ਨਾਲ ਹੀ ਲੋਕਾਂ ਦੀ ਨਬਜ਼ ਨੂੰ ਚੰਗੀ ਤਰ੍ਹਾਂ ਪਹਿਚਾਣਦੇ ਨੇ, ਕਿਉਂਕਿ ਕੁਲਦੀਪ ਧਾਲੀਵਾਲ ਲੋਕਾਂ ਦੇ ਵਿੱਚ ਵਿਚਰਦੇ ਨੇ। ਹਾਲਾਂਕਿ ਬਾਕੀ ਮੰਤਰੀਆਂ ਦੀ ਗੱਲ ਕਰੀਏ ਤੇ ਨਾਲ ਦੂਸਰੀ ਗੱਲ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤੇ ਲੋਕ ਸਭਾ ਚੋਣਾਂ ਦਾ ਚੰਗਾ ਖਾਸਾ ਜਿਹੜਾ ਉਹਨਾਂ ਨੂੰ ਐਕਸਪੀਰੀਅੰਸ ਵੀ ਕਹਿ ਸਕਦੇ, ਐਕਸਪੀਰੀਅੰਸ ਵੀ ਹੈ, ਕਿਉਂਕਿ 2019 ਦੇ ਚੋਣ ਲੜੇ ਆ। ਉਹ 2019 ਦੀ ਗੱਲ ਕਰੀਏ, 2019 ਉਸ ਵੇਲੇ ਚੋਣ ਲੜਿਆ ਜਿਸ ਵੇਲੇ aam aadmiparty ਵੱਲੋਂ ਕੋਈ ਵੀ ਲੋਕ ਸਭਾ ਦਾ ਉਮੀਦਵਾਰ ਬਣਨ ਨੂੰ ਤਿਆਰ ਨਹੀਂ ਸੀ। ਸੋ ਉਸ ਵੇਲੇ ਵੀ ਜਿਹੜੇ aam aadmiparty ਨੇ ਕੁਲਦੀਪ ਧਾਲੀਵਾਲ ਨੂੰ ਜਿਹੜਾ ਲੋਕ ਸਭਾ ਦਾ ਚਿਹਰਾ ਬਣਾਇਆ, ਕੁਲਦੀਪ ਧਾਲੀਵਾਲ ਨੇ ਉਸ ਤੇ ਖਰਾ ਉਤਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਖਰਾ ਉਤਰ ਨਹੀਂ ਪਾਏ, ਮਹਿਜ 20,000 ਨਾਲ ਉਹਨਾਂ ਨੂੰ ਸੰਤੋਸ਼ ਕਰਨਾ ਪਿਆ। ਲੇਕਿਨ ਹੁਣ ਦੀ ਗੱਲ ਕਰੀਏ, ਹੁਣ aam aadmiparty ਨੇ ਇੱਕ ਵਾਰੀ ਫੇਰ ਭਰੋਸਾ ਜਤਾਇਆ, ਆਪਣੇ ਜਿਹੜੇ ਪੁਰਾਣੇ ਚਿਹਰਿਆਂ ਤੇ ਭਰੋਸਾ ਜਤਾਇਆ। ਤੇ ਮੇਨ ਗੱਲ aam aadmiparty ਦੀ ਇਹ ਹੈ ਕਿ ਅਗਰ aam aadmiparty ਨੇ ਪੁਰਾਣੇ ਜਿਹੜੇ ਚਿਹਰੇ ਆ, ਜਿਹੜੇ ਪੁਰਾਣੇ ਜਿਵੇਂ ਮੰਤਰੀ ਹੈ, ਕੋਈ ਵਿਧਾਇਕ ਹੈ, ਉਹਨਾਂ ਤੇ ਜੇ ਭਰੋਸਾ ਜਤਾਇਆ ਤੇ ਉਹਦਾ ਮਕਸਦ ਸਾਫ਼ ਹੈ ਕਿ ਲੋਕਾਂ ਦੇ ਵਿੱਚ ਇਹ ਲੋਕ ਵਿਚਰਦੇ ਆ, ਲੋਕਾਂ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਪਸੰਦ ਕੀਤਾ। ਤੇ ਜੇ aam aadmiparty ਦੀ ਜਿਹੜੀ ਸਟ੍ਰੈਟਜੀ ਹੈ, ਉਹਨਾਂ ਦਾ ਮਕਸਦ ਹੈ ਕਿ ਅਗਰ ਲੋਕ ਇਹਨਾਂ ਨੂੰ ਪਸੰਦ ਕਰਦੇ ਆ ਤੇ ਹੋ ਸਕਦਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੋਕ ਉਹਨਾਂ ਨੂੰ ਪਸੰਦ ਕਰਨ। ਅਗਰ ਲੋਕ ਉਹਨਾਂ ਨੂੰ ਪਸੰਦ ਕਰਨਗੇ ਤੇ ਫਿਰ aam aadmiparty ਜਿਹੜਾ ਹੁਣ ਵੀ ਬਿਆਨ ਦੇ ਰਹੀ ਹੈ ਕਿ 13-0 ਨਾਲ ਉਹ ਜਿੱਤ ਦਰਜ ਕਰਨਗੇ। ਅਗਰ ਲੋਕ ਉਹਨਾਂ ਨੂੰ ਪਸੰਦ ਕਰੂਗੇ ਤੇ ਹੋ ਸਕਦਾ ਕਿ aam aadmiparty ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰੇ। ਅਗਰ ਕੁਲਦੀਪ ਧਾਲੀਵਾਲ ਦੀ ਗੱਲ ਕਰੀਏ ਤੇ ਹੁਣ ਉਹਨਾਂ ਦਾ ਮੁਕਾਬਲਾ ਕਾਂਗਰਸ ਨਾਲ ਦੇਖਿਆ ਜਾ ਸਕਦਾ ਹੈ, ਕਿਉਂਕਿ ਕਾਂਗਰਸ ਵਿਪਕਸ਼ ਦੇ ਵਿੱਚ ਵੀ ਬੈਠੀ ਹੈ। ਸੋ ਕਾਂਗਰਸ ਦਾ ਚਿਹਰਾ, ਕਿਉਂਕਿ ਕਾਂਗਰਸ ਦੀ ਆਪਸੀ ਗੁੱਟਬਾਜ਼ੀ ਵੀ ਬਹੁਤ ਹੈ। ਕਾਂਗਰਸ ਦੇ ਜਿਹੜੇ ਮੌਕੇ ਤੇ ਜਿਹੜੇ ਇਸ ਵੇਲੇ ਹੈ ਜਾਂ ਉਹ ਜਿਹੜੇ ਗੁਰਜੀਤ ਔਜਲਾ ਜਿਹੜੇ MP ਹੈ, ਲੇਕਿਨ ਉਹਨਾਂ ਦੇ ਨਾਲ ਹੀ ਓਪੀ ਸੋਨੀ ਜਿਹੜੇ ਕਿ ਪੂਰਵ ਡਿਪਟੀ CM ਹੈ, ਉਹ ਵੀ ਲੜਨ ਦੇ ਜਿਹੜੇ ਲੋਕ ਸਭਾ ਚੋਣਾਂ ਦੇ ਲੜਨ ਦੇ ਜਿਹੜੇ ਚਾਹਵਾਨ ਜ਼ਰੂਰ ਦਿਖਾਈ ਦੇ ਰਹੇ ਆ। ਸੋ ਆਪਸੀ ਗੁੱਟਬਾਜ਼ੀ ਜਿਹੜੀ ਕਾਂਗਰਸ ਦੇ ਵਿੱਚ ਜ਼ਰੂਰ ਨਜ਼ਰ ਆ ਰਹੀ ਹੈ। ਇਸ ਦੇ ਨਾਲ ਗੱਲ ਕਰੀਏ ਤੇ ਅਕਾਲੀ ਭਾਜਪਾ ਦਾ ਅਗਰ ਗੱਠਜੋੜ ਹਾਲੇ ਤੱਕ ਨਹੀਂ ਹੋਇਆ, ਅਗਰ ਇਹਨਾਂ ਦੇ ਵਿੱਚ ਗੱਠਜੋੜ ਹੁੰਦਾ ਤੇ ਉਸ ਦਾ ਖਮਿਆਜਾ, ਉਸ ਦਾ ਫਿਰ ਜਿਹੜਾ ਫਾਇਦਾ ਵੀ ਅਕਾਲੀ ਭਾਜਪਾ ਨੂੰ ਜ਼ਰੂਰ ਮਿਲੇਗਾ, ਕਿਉਂਕਿ ਅਕਾਲੀ ਭਾਜਪਾ ਅਗਰ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੁੱਲ ਜਿਹੜੇ ਵਿਧਾਨ ਸਭਾ ਏਰੀਏ ਉਹ 11 ਹੈ, ਲੇਕਿਨ ਲੋਕ ਸਭਾ ਦੇ ਵਿੱਚ ਸਿਰਫ 9 ਜਿਹੜੇ ਵਿਧਾਨ ਸਭਾ ਆਉਂਦੇ ਆ, ਦੋ ਜਿਹੜੇ ਵਿਧਾਨ ਸਭਾ ਏਰੀਏ ਉਹ ਜਿਹੜੇ ਤਰਨਤਾਰਨ ਨਾਲ ਮਿਲਦੇ ਆ। ਸੋ ਅਕਾਲੀ ਭਾਜਪਾ ਦਾ ਅਗਰ ਗੱਠਜੋੜ ਹੁੰਦਾ ਹੈ ਤੇ ਸ਼ਹਿਰ ਦੀ ਵੋਟ ਭਾਜਪਾ ਦੀ ਜ਼ਰੂਰ ਵੱਡੀ ਤਾਦਾਦ ਦੇ ਵਿੱਚ ਭਾਜਪਾ ਦੀ ਵੋਟ ਹੈ, ਸ਼ਹਿਰੀ ਵੋਟ ਹੈ ਭਾਜਪਾ ਦੀ। ਲੇਕਿਨ ਅਗਰ ਪਿੰਡਾਂ ਦੀ ਗੱਲ ਕਰੀਏ ਤੇ ਅਕਾਲੀ ਅਤੇ ਕਾਂਗਰਸ ਦੀ ਵੋਟ ਹੈ ਤੇ ਨਾਲ aam aadmiparty ਦੀ ਵੋਟ ਜ਼ਿਆਦਾ ਹੈ। ਸੋ ਅਕਾਲੀ ਭਾਜਪਾ ਅਗਰ ਮਿਲ ਕੇ ਲੜੇਗੀ ਤੇ ਉਸ ਦਾ ਫਾਇਦਾ ਜ਼ਰੂਰ ਅਕਾਲੀ ਭਾਜਪਾ ਨੂੰ ਮਿਲੇਗਾ। ਨਾਲ ਹੀ ਇਸ ਦੀ ਗੱਲ ਕਰੀਏ ਤੇ ਜਿਹੜੀ ਲੋਕ ਸਭਾ ਚੋਣ ਹੈ ਉਸ ਦੇ ਵਿੱਚ aam aadmiparty ਨੂੰ ਹਰ ਜਗ੍ਹਾ ਤੇ ਐਜ ਮਿਲਣ ਦੀ ਜ਼ਰੂਰ ਜਿਹੜਾ ਫਾਇਦਾ ਮਿਲੇਗਾ, ਐਜ ਮਿਲੇਗਾ, ਕਿਉਂਕਿ ਹਰ ਜਗ੍ਹਾ ਤੇ ਉਹਨਾਂ ਦੇ ਵਿਧਾਇਕ ਆ। ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਕਰੀਬ 9 ਵਿਧਾਇਕ aam aadmiparty ਦੇ, 11 ਵਿਧਾਨ ਸਭਾ ਦੇ ਵਿੱਚ 9 ਵਿਧਾਇਕ ਹੈ। ਸੋ 9 ਵਿਧਾਇਕ ਅਗਰ ਪੂਰੀ ਜਾਨ ਲਗਾਉਣਗੇ ਲੋਕ ਸਭਾ ਚੋਣਾਂ ਦੇ ਵਿੱਚ ਤੇ ਕੁਲਦੀਪ ਧਾਲੀਵਾਲ ਨੂੰ ਜਿੱਤਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਹਾਂ ਸਰ, ਜੀ ਸਰ।
ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਲਾਲਜੀਤ ਸਿੰਘ ਭੁੱਲਰ ਨੂੰ ਜਿਹੜੀ ਇਹਨਾਂ ਨੇ ਟਿਕਟ ਦਿੱਤੀ ਹੈ, ਕਿਵੇਂ ਦੇਖਦੇ ਹੋ ਕਿ ਕਿਵੇਂ ਮਾਹੌਲ ਬਣ ਸਕਦਾ ਹੈ ਕਿ aam aadmiparty ਉੱਥੋਂ ਕੀ ਕਰ ਸਕਦੀ ਕੁਛ VOTING ਜਿਹੜੀ ਖਿੱਚ ਸਕਦੀ ਵੋਟ?
ਜੀ, ਖਡੂਰ ਸਾਹਿਬ ਹਲਕਾ ਜਿਹੜਾ ਗੱਲ ਕਰੀਏ ਤਾਂ ਖਡੂਰ ਸਾਹਿਬ ਬਾਰਡਰ ਏਰੀਆ ਦਾ। ਸੋ ਲਾਲਜੀਤ ਭੁੱਲਰ ਨੇ ਹੁਣ ਤੱਕ ਦੇ ਜਿੰਨੇ ਵੀ ਕਿਉਂਕਿ ਮੰਤਰੀ ਬਣੇ ਆ ਲਾਲਜੀਤ ਭੁੱਲਰ, ਜੋ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਸੋਚਿਆ ਵਾ, ਜੋ ਉਹਨਾਂ ਨੂੰ ਫਾਇਦਾ ਮਿਲਿਆ। ਅੱਜ ਕੁਝ ਅਗਰ ਆਪਾਂ ਸਾਰੀ ਗੱਲ ਕਰੀਏ ਤੇ ਲੋਕ ਕੁਝ ਹੱਦ ਤੱਕ aam aadmiparty ਤੇ ਖੁਸ਼ ਵੀ ਹੈ, ਕਿਉਂਕਿ ਬਾਰਡਰ ਏਰੀਆ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਜਿਹੜੀ ਮੁਸ਼ਕਲਾਂ ਸੀ ਉਹ ਬਿੱਲ ਦੀ ਮੁਸ਼ਕਲਾਂ ਸੀ। ਨਾਲ ਜਿਹੜਾ ਬਾਰਡਰ ਏਰੀਆ ਦੇ ਵਿੱਚ ਕਿਸਾਨਾਂ ਦੀ ਬੜੀ ਪੁਰਾਣੀ ਇੱਕ ਦਿੱਕਤ ਹੈ, ਜਿਹੜੀ ਮੰਗ ਹੈ ਕਿ ਉਹਨਾਂ ਨੂੰ ਜਿਹੜੀ ਖੇਤੀ ਕਰਨ ਲਈ ਜਿਹੜੀ ਫੈਂਸਿੰਗ ਤੋਂ ਪਾਰ ਜਾਣਾ ਪੈਂਦਾ ਸੀ, ਉਹਦਾ ਉਹਨਾਂ ਨੂੰ ਸਮਾਂ ਬਹੁਤ ਘੱਟ ਮਿਲਦਾ ਸੀ। ਸੋ ਲਾਲਜੀਤ ਭੁੱਲਰ ਨੇ ਉਹਨਾਂ ਦੀ ਕੁਝ ਹੱਦ ਤੱਕ ਮੁਸ਼ਕਲਾਂ ਜ਼ਰੂਰ ਹੱਲ ਕੀਤੀਆਂ। ਹਾਲਾਂਕਿ ਬਿੱਲ ਦੀ ਮੁਸ਼ਕਲ ਵੀ ਉਹ ਲੋਕਾਂ ਦੀ ਹੱਲ ਹੋਈ ਹੈ, ਕਿਉਂਕਿ ਗਰੀਬ ਤਬਕੇ ਦੇ ਲੋਕ ਵੀ ਜਿਹੜੇ ਖਡੂਰ ਸਾਹਿਬ ਏਰੀਆ ਦੇ ਵਿੱਚ ਰਹਿੰਦੇ ਆ, ਕਾਫੀ ਮੁਸ਼ਕਲਾਂ ਜਿਹੜੀ ਬਾਰਡਰ ਏਰੀਏ ਦੇ ਪਿੰਡਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਲੋਕਾਂ ਦੇ ਵਿੱਚ ਵਿਚਰਦੇ ਵੀ ਲਾਲਜੀਤ ਭੁੱਲਰ ਨਜ਼ਰ ਆਉਂਦੇ ਆ। ਵਿਕਾਸ ਕਾਰਜ, ਕਿਉਂਕਿ ਜਦੋਂ aam aadmiparty ਦੀ ਸਰਕਾਰ ਆਈ ਹੈ ਤੇ ਵਿਕਾਸ ਕਾਰਜ ਦੀ ਵੀ ਝੜੀ ਲਗਾਈ ਆ। ਹਾਲਾਂਕਿ ਜਿਹੜੇ ਲਾਲਜੀਤ ਭੁੱਲਰ ਹੈ ਉੱਥੋਂ ਦੇ ਰਹਿਣ ਵਾਲੇ ਆ, ਵਸਨੀਕ ਹੈ, ਤਾਂ ਉਸ ਦਾ ਫਾਇਦਾ ਵੀ ਉਹਨਾਂ ਨੂੰ ਮਿਲ ਸਕਦਾ। ਤਰਨਤਾਰਨ ਦੀ ਗੱਲ ਕਰੀਏ ਤੇ ਤਰਨਤਾਰਨ ਦੇ ਵਿੱਚ ਵੀ ਜਿਹੜੇ aam aadmiparty ਦੇ ਵਿਧਾਇਕ ਕਾਫੀ ਹੈ, ਸੋ ਉਹਨਾਂ ਦਾ ਐਜ, aam aadmiparty ਦਾ ਐਜ ਵੀ ਲਾਲਜੀਤ ਭੁੱਲਰ ਨੂੰ ਮਿਲੇਗਾ ਤੇ ਜਿਹੜੇ ਪੰਜਾਬ ਦੇ ਵਿੱਚ ਸਰਕਾਰ ਜਿਹੜੀ aam aadmiparty ਦਾ, ਉਸ ਦਾ ਫਾਇਦਾ ਵੀ ਲੋਕ ਸਭਾ ਚੋਣਾਂ ਦੇ ਵਿੱਚ aam aadmiparty ਨੂੰ ਜ਼ਰੂਰ ਮਿਲੇਗਾ। ਜੀ ਸਨੀ।
ਹੁਣ ਆਪਾਂ ਜਲੰਧਰ ਦੀ ਗੱਲ ਕਰਦੇ ਨੇ, aam aadmiparty ਦੇ ਜਿਹੜੇ ਕਾਂਗਰਸ ਛੱਡ ਕੇ ਜਿਹੜੇ ਇਹਨਾਂ ਨੇ aam aadmiparty join ਕੀਤੀ ਸੀਗੀ, ਕਾਫੀ ਵਿਵਾਦ ਵੀ ਉੱਠਿਆ ਸੀ ਕਿ ਕਾਂਗਰਸ ਛੱਡ ਕੇ ਜਿਹੜੇ aamaadmiparty join ਕਰਨ ਤੋਂ ਬਾਅਦ ਫਿਰ ਨੇ ਇਲੈਕਸ਼ਨ ਲੜੇ ਸੀ। ਚੌਧਰੀ ਪਰਿਵਾਰ, ਤੁਹਾਨੂੰ ਪਤਾ ਹੈ ਸੰਤੋਖ ਸਿੰਘ ਚੌਧਰੀ ਨੂੰ ਉਹਨਾਂ ਦੀ ਡੈਥ ਤੋਂ ਬਾਅਦ ਜਿਹੜੀ ਉਹਨਾਂ ਦੀ ਵਾਈਫ ਨੂੰ ਜਿਹੜੀ ਟਿਕਟ ਦਿੱਤੀ ਗਈ ਸੀ, ਪਰ ਉਹਨਾਂ ਨੂੰ ਜਿਹੜਾ ਹਾਰ ਦਾ ਜਿਹੜਾ ਮੂੰਹ ਦੇਖਣਾ ਪਿਆ ਤੇ ਸੁਸ਼ੀਲ ਕੁਮਾਰ ਰਿੰਕੂ ਵਿਨਰ ਹੋਏ। ਤੇ ਕਿਵੇਂ ਦੇਖਦੇ ਹੋ ਕਿ ਜਿਹੜੀ ਕਾਂਗਰਸ ਛੱਡ ਕੇ ਲੋਕਾਂ ਦੇ ਵਿੱਚ ਵੀ ਕਾਫੀ ਚੱਲ ਰਿਹਾ ਸੀ, ਪਹਿਲਾਂ aam aadmiparty ਨੇ ਕਿਹਾ ਸੀਗਾ ਕਿ ਅਸੀਂ ਬਾਹਰਲਾ ਕੋਈ ਬੰਦਾ ਜਿਹੜਾ ਪਾਰਟੀ ਹੋਰ ਪਾਰਟੀ ਦਾ ਬੰਦਾ ਨਹੀਂ ਲਵਾਂਗੇ, ਪਰ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਦੇ ਸੀਗੇ ਉਹਨਾਂ ਨੂੰ ਟਿਕਟ ਦਿੱਤੀ ਗਈ। ਹੁਣ ਦੁਬਾਰਾ ਉਹਨਾਂ ਨੂੰ ਜਿਹੜੀ ਆ ਟਿਕਟ ਜਿਹੜੀ ਦੇ ਦਿੱਤੀ ਗਈ ਆ, ਤੁਹਾਨੂੰ ਕਿਵੇਂ ਲੱਗਦਾ ਕਿਵੇਂ ਦਾ ਮਾਹੌਲ ਬਣ ਸਕਦਾ ਇੱਥੇ?
ਜੀ, ਪਿਛਲੀ ਵਾਰੀ ਜਦੋਂ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਛੱਡ ਕੇ aam aadmiparty 'ਚ ਸ਼ਾਮਲ ਹੋਏ ਸੀ, ਉਦੋਂ ਇਵੇਂ ਲੱਗਦਾ ਨਹੀਂ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਲੋਕ ਸਭਾ ਚੋਣਾਂ ਦੀ ਜਿਹੜੀ aam aadmiparty ticket ਦੇਗੀ, ਲੇਕਿਨ ਸੁਸ਼ੀਲ ਕੁਮਾਰ ਰਿੰਕੂ ਨੂੰ ਟਿਕਟ ਦਿੱਤੀ। ਹਾਲਾਂਕਿ ਸਮਾਂ ਬਹੁਤ ਘੱਟ ਸੀ, ਹੁਣ ਫੇਰ ਲੋਕ ਜਿਹੜੇ ਉਹ ਉਪਚੁਣਾਵ ਹੋਏ ਸੀ, ਲੇਕਿਨ ਹੁਣ ਫੇਰ ਇੱਕ ਵਾਰੀ ਜਿਹੜੇ ਲੋਕ ਸਭਾ ਚੋਣ ਆਏ ਆ। ਸੋ ਗੱਲ ਕਰੀਏ ਤਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਇਸ ਦਾ ਫਾਇਦਾ ਜ਼ਰੂਰ ਮਿਲੇਗਾ, ਲੇਕਿਨ ਜਿਹੜੇ aam aadmiparty ਦੇ ਜਿਹੜੇ ਹੋਰ ਵਰਕਰ ਹੈ ਜਿਹੜੇ ਕਾਫੀ ਦੇਰ ਤੋਂ ਲੋਕ ਸਭਾ ਚੋਣਾਂ ਦੀ ਉਡੀਕ ਕਰ ਰਹੇ ਸੀ, ਹਾਲਾਂਕਿ ਕਈ ਉੱਥੇ ਵੱਡੇ ਚਿਹਰੇ ਵੀ aam aadmiparty ਦੇ ਹੈ। ਸੋ ਚਰਨਜੀਤ ਸਿੰਘ ਚੰਨੀ ਉਧਰ ਦੂਸਰੇ ਪਾਸੇ ਜਿਹੜੇ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਆ। ਸੋ ਇੱਕ ਹਿਸਾਬ ਨਾਲ ਵੇਖੀਏ ਤੇ ਜਲੰਧਰ ਦਾ ਮੁਕਾਬਲਾ ਵੀ ਕਾਫੀ ਟਫ ਨਜ਼ਰ ਆ ਰਿਹਾ ਹੈ, ਕਿਉਂਕਿ ਬਾਕੀ ਜੇ ਸਨੀ ਅਸੀਂ ਗੱਲ ਕਰੀਏ ਤੇ ਅਕਾਲੀ ਭਾਜਪਾ ਦਾ ਗੱਠਜੋੜ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ, ਜਿੱਥੇ ਲੋਕ ਸਭਾ ਚੋਣ ਆ, 13 ਸੀਟਾਂ ਵਾ ਪੰਜਾਬ ਦੇ ਵਿੱਚ, ਹਰ ਜਗ੍ਹਾ ਤੇ ਬਹੁਤ ਮਾਇਨੇ ਰੱਖਦਾ ਵਾ, ਕਿਉਂਕਿ ਅਕਾਲੀ ਭਾਜਪਾ ਅਗਰ ਅਲੱਗ-ਅਲੱਗ ਲੜੇਗੀ ਤੇ ਉਹਨਾਂ ਦੀ ਵੋਟਾਂ ਵੀ ਵੰਡੀਆਂ ਜਾਊਗੀ, ਉਸ ਦਾ ਫਾਇਦਾ aam aadmiparty ਨੂੰ ਮਿਲ ਸਕਦਾ, ਸੋ ਕਾਂਗਰਸ ਨੂੰ ਮਿਲ ਸਕਦਾ, ਲੇਕਿਨ ਅਗਰ ਇਕੱਠੀ ਹੋ ਕੇ ਲੜੇਗੀ ਤੇ ਉਸ ਦਾ ਖਮਿਆਜ਼ਾ ਵੀ ਇਹਨਾਂ ਨੂੰ ਭੁਗਤਣਾ ਪੈ ਸਕਦਾ ਦੂਸਰੀ ਪਾਰਟੀਆਂ ਨੂੰ। ਸੋ ਸੁਸ਼ੀਲ ਕੁਮਾਰ ਰਿੰਕੂ ਦੇ ਜਿੱਤਣ ਦੇ ਆਸਾਰ ਹੈ, ਲੇਕਿਨ ਚਰਨਜੀਤ ਸਿੰਘ ਚੰਨੀ ਅਗਰ ਸਾਹਮਣੇ ਹੈ ਤੇ ਉਹਨਾਂ ਦਾ ਜਿਹੜਾ ਮੁਕਾਬਲਾ ਜ਼ਰੂਰ ਟਫ ਨਜ਼ਰ ਆਏਗਾ, ਲੇਕਿਨ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਿਰ ਸੁਸ਼ੀਲ ਕੁਮਾਰ ਰਿੰਕੂ ਉੱਥੋਂ ਦੁਬਾਰਾ ਵਿਜੇ ਹੁੰਦੇ ਆ ਕਿ ਨਹੀਂ, ਕਿਉਂਕਿ ਦੂਜੇ ਪਾਸੇ ਗੱਲ ਕਰੀਏ ਤੇ ਜਲੰਧਰ ਦੇ ਵਿੱਚ ਵੀ aam aadmiparty ਦੇ ਕਈ ਇਹੋ ਜਿਹੇ ਕਾਰਜਕਰਤਾਵਾਂ, ਕਈ ਇਹੋ ਜਿਹੇ ਵੱਡੇ ਚਿਹਰੇ ਆ ਜਿਨ੍ਹਾਂ ਨੂੰ ਟਿਕਟ ਦੀ ਆਸ ਸੀ, ਸੋ ਉਹ ਜ਼ਰੂਰ ਸੁਸ਼ੀਲ ਕੁਮਾਰ ਰਿੰਕੂ ਦਾ ਬਾਇਕਾਟ ਵੀ ਕਰ ਸਕਦੇ ਆ, ਲੇਕਿਨ ਆਉਣ ਵਾਲਾ ਸਮਾਂ ਦੱਸੇਗਾ ਕਿ ਸੁਸ਼ੀਲ ਕੁਮਾਰ ਰਿੰਕੂ aam aadmiparty ਦੇ ਵਿਸ਼ਵਾਸ ਨੂੰ, ਜਿਹੜੇ ਕਾਰਜਕਰਤਾ ਵਾ, ਜਿਹੜੇ ਆਮ ਦੂਸਰੇ ਉੱਥੇ ਕੈਂਡੀਡੇਟ ਸੀ, ਉਹਨਾਂ ਦੇ ਵਿਸ਼ਵਾਸ ਨੂੰ ਜਿੱਤਣ ਦੇ ਵਿੱਚ ਕਿੰਨੇ ਕਾਮਯਾਬ ਹੁੰਦੇ ਆ ਤੇ ਉਹਨਾਂ ਨੂੰ ਮਨਾਉਂਦੇ ਕਿਸ ਹਿਸਾਬ ਨਾਲ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੀ ਸਨੀ।
ਅਮਿਤ ਜੀ, ਗੱਲ ਕਰਦੇ ਆ ਆਪਾਂ, ਗੱਲਬਾਤ ਕੀਤੀ ਚਰਨਜੀਤ ਚੰਨੀ ਦੀ, ਪਰ ਉਹਨਾਂ ਦੀ ਜਿਹੜੀ ਉਹਨਾਂ ਦੇ ਜਿਹੜੇ ਬਿਕਰਮਜੀਤ ਚੌਧਰੀ ਆ, ਚੌਧਰੀ ਸਾਹਿਬ ਦੇ ਬੇਟੇ, ਉਹਨਾਂ ਨੇ ਦਾਅਵੇਦਾਰੀ ਠੋਕੀ ਕਿ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਵਿੱਚ ਕਾਫੀ ਉਹਨਾਂ ਨੇ ਕਿਹਾ ਕਿ ਇਹ ਸੀਟ ਜਿਹੜੀ ਹੈ ਸਾਡੀ ਬਣਦੀ ਹੈ, ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ ਲੜਨ ਤਾਂ ਵਧੀਆ ਵਾ। ਇਸ ਦੇ ਨਾਲ ਜਿਹੜਾ ਕਾਂਗਰਸ ਨੂੰ ਕਾਫੀ ਨੁਕਸਾਨ ਹੋ ਸਕਦਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜੇ ਗੱਲ ਕਰੀਏ ਤੇ ਕਾਂਗਰਸ ਦੀ ਆਪਸੀ ਗੁੱਟਬਾਜ਼ੀ ਜਿਹੜੀ ਉਹ ਹਰ ਜਗ੍ਹਾ ਤੇ ਜ਼ਰੂਰ ਵੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਹਰ ਜਗ੍ਹਾ ਤੇ ਦੋ ਜਾਂ ਤਿੰਨ ਚਿਹਰੇ ਜਿਹੜੇ ਲੋਕ ਸਭਾ ਚੋਣਾਂ ਨੂੰ ਲੜਨ ਦੀ ਦਾਅਵੇਦਾਰੀ ਠੋਕ ਰਹੇ ਆ। ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਵੀ ਇਹੋ ਹੀ ਹਾਲਾਤ ਹੈ। ਬਾਕੀ ਜਗ੍ਹਾ ਦੀ ਗੱਲ ਕਰੀਏ ਤੇ ਬਾਕੀ ਜਗ੍ਹਾ ਦੇ ਵਿੱਚ ਵੀ ਇਹੋ ਹੀ ਹਾਲਾਤ ਹੈ। ਚਰਨਜੀਤ ਸਿੰਘ ਚੰਨੀ ਅਗਰ ਚਮਕੌਰ ਸਾਹਿਬ ਤੋਂ ਲੜਦੇ ਆ ਤੇ ਫਿਰ ਜਲੰਧਰ ਵਿੱਚ ਹੋਰ ਕਈ ਇਹੋ ਜਿਹੇ ਉਮੀਦਵਾਰ ਆ ਜਿਨ੍ਹਾਂ ਨੂੰ ਟਿਕਟ ਮਿਲਣ ਦੀ ਆਸ਼ਾ ਜ਼ਰੂਰ ਹੈ। ਲੇਕਿਨ ਅਗਰ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਲੜਦੇ ਆ ਤੇ ਜ਼ਰੂਰ ਉਹਨਾਂ ਨੂੰ ਆਪਸੀ ਗੁੱਟਬਾਜ਼ੀ ਦਾ ਨੁਕਸਾਨ ਜ਼ਰੂਰ ਝੱਲਣਾ ਪੈ ਸਕਦਾ, ਕਿਉਂਕਿ ਹੋਰ ਵੀ ਉੱਥੇ, ਜਿਵੇਂ ਕਿ ਤੁਸੀਂ ਨਾਮ ਲਿੱਤਾ ਸੀ, ਹੋਰ ਵੀ ਉੱਥੇ ਕਈ ਇਹੋ ਜਿਹੇ ਉਮੀਦਵਾਰ ਹੈ, ਕਈ ਇਹੋ ਜਿਹੇ ਚਿਹਰੇ ਹੈ ਜਿਹੜੇ ਅੱਜ ਵੀ ਜਿਹੜੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਸ ਦੀ ਤਿਆਰੀਆਂ ਕਰ ਰਹੇ ਸੀ, ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਸੀ ਤੇ ਆਪਣੀ ਦਾਅਵੇਦਾਰੀ ਜ਼ਰੂਰ ਉਹਨਾਂ ਨੇ ਹਾਈਕਮਾਨ ਦੇ ਅੱਗੇ ਪੇਸ਼ ਕੀਤੀ ਹੈ। ਸਭ ਤੋਂ ਵੱਡਾ ਸਨੀ, ਅਗਰ ਗੱਲ ਕਰੀਏ ਤੇ ਹਾਈਕਮਾਨ ਦੇ ਅੱਗੇ ਸਭ ਤੋਂ ਵੱਡੀ ਦੁਵਿਧਾ ਉਸ ਵੇਲੇ ਹੁੰਦੀ ਹੈ ਜਦੋਂ ਇੱਕ ਜਗ੍ਹਾ ਤੋਂ 5 ਤੋਂ 6 ਲੋਕ ਆਪਣੀ ਦਾਅਵੇਦਾਰੀ ਪੇਸ਼ ਕਰਦੇ ਆ, ਕਿਉਂਕਿ ਅਗਰ ਹਾਈਕਮਾਨ ਇੱਕ ਨੂੰ ਟਿਕਟ ਦੇਗੀ, ਕਿਉਂਕਿ ਟਿਕਟ ਤੇ ਹਰ ਪਾਰਟੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਨੂੰ ਮਿਲਦੀ ਹੈ, ਲੇਕਿਨ ਬਾਕੀ 5 ਜਣਿਆਂ ਨੂੰ ਮਨਾਣਾ ਬਹੁਤ ਮੁਸ਼ਕਿਲ ਹੁੰਦਾ। ਉਹਨਾਂ ਦੀ ਗੁੱਟਬਾਜ਼ੀ ਸਾਹਮਣੇ ਆਉਂਦੀ ਹੈ, ਉਹਨਾਂ ਦੀ ਆਪਸੀ ਜਿਹੜੀ ਰੰਜਿਸ਼ ਸਾਹਮਣੇ ਆਉਂਦੀ ਹੈ ਤੇ ਵੋਟਾਂ ਜ਼ਰੂਰ ਟੁੱਟਦੀਆਂ ਨਜ਼ਰ ਆਉਂਦੀਆਂ। ਸੋ ਇਸ ਹਿਸਾਬ ਨਾਲ ਅਗਰ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਟਿਕਟ ਮਿਲਦੀ ਹੈ ਤੇ ਦੂਸਰੀ ਜਿਹੜੇ ਕਿ ਉਮੀਦਵਾਰ ਹੈ ਉਹ ਨੁਕਸਾਨ ਜ਼ਰੂਰ ਚਰਨਜੀਤ ਸਿੰਘ ਚੰਨੀ ਦਾ ਕਰ ਸਕਦੇ, ਤੇ ਇਸ ਦਾ ਨੁਕਸਾਨ ਕਾਂਗਰਸ ਦਾ ਹੋਏਗਾ, ਲੇਕਿਨ ਇਸ ਦਾ ਫਾਇਦਾ ਜਿਹੜਾ ਉਹ aam aadmiparty ਨੂੰ ਮਿਲੇਗਾ। ਜੀ ਸਨੀ।
ਅਮਿਤ ਜੀ, ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਹਾਂ, ਗੁਰਪ੍ਰੀਤ ਸਿੰਘ ਜੀਪੀ ਦੀ ਗੱਲ ਕਰਦੇ ਹਾਂ। ਪਹਿਲਾਂ ਉਹ ਕਾਂਗਰਸ ਦੇ ਵਿੱਚ ਸੀਗੇ, ਕਾਫੀ ਜਿਹੜੇ ਮਤਭੇਦ ਚੱਲ ਰਹੇ ਸੀ ਕਾਂਗਰਸ ਦੇ ਵਿੱਚ ਤੇ ਚੰਨੀ ਦੇ ਨਾਲ ਵੀ ਚੱਲ ਰਹੇ ਸੀ ਕਾਫੀ ਉਹਨਾਂ ਦੇ। ਹੁਣ ਉਹਨਾਂ ਨੇ ਜਿਹੜੀ ਆ ਉਹ aam aadmiparty ਜੁਆਇਨ ਕਰ ਲਈ ਥੋੜੇ ਦਿਨ ਪਹਿਲਾਂ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ aam aadmiparty ਜਿਹੜੀ ਜੁਆਇਨ ਕੀਤੀ ਹੈ, ਫਾਇਦਾ ਹੋ ਸਕਦਾ ਉੱਥੋਂ?
ਦੇਖੋ, ਜਿਹੜੀ ਸਰਕਾਰ ਹੋਏਗੀ ਉਸ ਦਾ ਫਾਇਦਾ ਉਮੀਦਵਾਰ ਨੂੰ ਜ਼ਰੂਰ ਮਿਲਦਾ। ਕਈ ਵਾਰੀ ਤੁਸੀਂ ਵੀ ਇਹੋ ਜਿਹਾ ਦੇਖਿਆ ਹੋਣਾ ਕਿ ਜਦੋਂ ਕੋਈ ਕਾਂਗਰਸ ਜਾਂ ਅਕਾਲੀ ਦਲ ਦਾ ਕੋਈ ਕੌਂਸਲਰ ਜਾਂ ਫਿਰ ਵਿਧਾਇਕ ਹੁੰਦਾ, ਜਦੋਂ ਸਰਕਾਰ ਬਦਲਦੀ ਹੈ ਤੇ ਸਭ ਤੋਂ ਪਹਿਲਾਂ ਉਹ ਚਿਹਰੇ ਉਸ ਸਰਕਾਰ ਵੱਲ ਜਾਂਦੇ ਆ, ਕਿਉਂਕਿ ਸਰਕਾਰ ਦੇ ਕੰਮ ਸਾਰੇ ਸਰਕਾਰ ਨੇ ਕਰਨੇ ਆ। ਕੋਈ ਅਗਰ ਕਿਸੇ ਵੀ ਜਗ੍ਹਾ ਦਾ ਅਗਰ ਸ਼ੁਭਾਰੰਭ ਕਰਨਾ, ਉਹ ਸਰਕਾਰ ਦੁਆਰਾ ਕੀਤਾ ਜਾਣਾ। ਅਗਰ ਵਿਪਕਸ਼ ਬਹਿ ਕੇ ਤੁਸੀਂ ਆਪਣੇ ਕੰਮ ਨਹੀਂ ਸਵਾਰ ਸਕਦੇ। ਸੋ ਸਭ ਤੋਂ ਪਹਿਲਾਂ ਚਿਹਰੇ, ਜਿਵੇਂ ਕਿ ਅੰਮ੍ਰਿਤਸਰ ਦੀ ਗੱਲ ਕਰੀਏ, ਲੋਕ ਸਭਾ ਜਿਹੜੇ ਵਿਧਾਨ ਸਭਾ ਚੋਣ ਹੋਈ ਸੀ, ਪੱਕੇ ਕਾਂਗਰਸੀ ਜਿਹੜੇ ਪਾਰਸ਼ਦ ਸੀ ਉਹਨਾਂ ਨੇ ਅਕਾਲੀ ਦਲ ਦਾ ਰੁਖ ਕੀਤਾ ਸੀ। ਹਾਲਾਂਕਿ ਉਹਨਾਂ ਨੇ ਸੋਚਿਆ ਕਿ ਅੰਮ੍ਰਿਤਸਰ ਦੀ ਜਿਹੜੀ ਸੀਟ ਹੈ, ਜਿਵੇਂ ਕਿ ਈਸਟ ਸੀਟ ਹੈ, ਉੱਥੋਂ ਬਿਕਰਮ ਸਿੰਘ ਮਜੀਠੀਆ ਖੜੇ ਸੀ, ਨਵਜੋਤ ਸਿੰਘ ਸਿੱਧੂ ਖੜੇ ਸੀ, ਜੀਵਨ ਜੋਤ ਖੜੇ ਸੀ, ਲੇਕਿਨ ਚਿਹਰਾ ਬਿਕਰਮ ਸਿੰਘ ਮਜੀਠੀਆ ਦਾ ਵੱਡਾ ਸੀ, ਸੋ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਵੱਲ ਜਾਣਾ ਸਹੀ ਸਮਝਿਆ। ਲੇਕਿਨ ਜਦੋਂ ਉੱਥੋਂ ਜੀਵਨ ਜੋਤ ਕੌਰ ਦੀ ਜਿੱਤ ਹੋਈ ਤੇ ਉਹੀ ਚਿਹਰੇ ਜਿਹੜੇ ਪੱਕੇ ਕਾਂਗਰਸੀ ਉਹਨਾਂ ਨੇ aam aadmiparty ਦਾ ਰੁਖ ਕੀਤਾ। ਸੋ ਚਿਹਰੇ ਜਿਹੜੇ ਵੀ ਹੁੰਦੇ ਆ, ਉਹ ਸਰਕਾਰ ਜਿਹੜੀ ਹੁੰਦੀ ਉਸਦਾ ਐਜ ਜ਼ਰੂਰ ਮਿਲੇਗਾ, ਭਾਵੇਂ ਉਹ ਵਿਧਾਨ ਸਭਾ ਚੋਣ ਹੋਣ ਜਾਂ ਫਿਰ, ਕਿਉਂਕਿ ਹਲੇ ਕੌਂਸਲਰ ਦੇ ਚੋਣ ਪਾਰਸ਼ਦ ਦੇ ਚੋਣ ਵੀ ਹੋਣੇ ਆ, ਸਰਪੰਚੀ ਚੋਣ ਵੀ ਹੋਣੇ ਆ, ਉਹ ਜ਼ਰੂਰ ਲੇਟ ਹੋ ਗਏ। ਅਗਰ ਉਹ ਪਹਿਲੇ ਹੁੰਦੇ ਤੇ ਜ਼ਰੂਰ ਐਜ ਜਿਹੜਾ aam aadmi party ਨੂੰ ਮਿਲਣਾ ਸੀ। ਲੇਕਿਨ ਅੱਜ ਦੀ ਗੱਲ ਕਰੀਏ ਤੇ ਅੱਜ ਵੀ ਸਰਕਾਰ aam aadmi party ਦੀ ਹੈ, 92 ਵਿਧਾਇਕ ਜਿਹੜੇ aam aadmi party ਦੀ ਹੈ। ਸੋ 13 ਸੀਟਾਂ, ਮਹਿਜ ਇੱਕ 13 ਸੀਟਾਂ ਹੀ ਲੋਕ ਸਭਾ ਜਿਹੜੀ ਉਮੀਦਵਾਰਾਂ ਦੀ ਹੈ, ਲੋਕ ਸਭਾ ਚੋਣਾਂ ਦੇ ਵਿੱਚ 13 ਉਮੀਦਵਾਰ ਖੜੇ ਹੋਣੇ ਆ। ਸੋ 92 ਵਿਧਾਇਕ 13 ਉਮੀਦਵਾਰ ਦੀ ਹਿਮਾਇਤ ਜ਼ਰੂਰ ਕਰਨਗੇ, ਵੋਟਾਂ ਜ਼ਰੂਰ ਤੋੜਨਗੇ, ਕਿਉਂਕਿ ਹਰ ਜਗ੍ਹਾ ਤੇ ਅਗਰ ਗੱਲ ਕਰੀਏ ਤੇ ਵੋਟਾਂ ਕਾਫੀ ਆ, ਹਾਲਾਂਕਿ ਅਕਾਲੀ ਭਾਜਪਾ ਦੀ, ਲੇਕਿਨ ਸਰਕਾਰ ਜਿਹਦੀ ਹੁੰਦੀ ਆ ਹਮੇਸ਼ਾ ਫਾਇਦਾ ਵੀ ਉਸੇ ਲੋਕ ਸਭਾ ਉਮੀਦਵਾਰ ਨੂੰ ਮਿਲਦਾ ਨਜ਼ਰ ਆਉਂਦਾ ਜ਼ਿਆਦਾਤਰ। ਜੀ ਸਨੀ।
ਅਮਿਤ ਜੀ, ਫਰੀਦਕੋਟ ਦੀ ਗੱਲ ਕਰਦੇ ਆ ਤੇ ਉੱਥੋਂ ਜਿਹੜੀ ਟਿਕਟ ਦਿੱਤੀ ਗਈ ਆ ਕਰਮਜੀਤ ਸਿੰਘ ਅਨਮੋਲ, ਜਿਹੜੇ ਇੱਕ ਐਕਟਰ ਵੀ ਹੈ, ਸਿੰਗਰ ਵੀ ਨੇ, ਜਿਹੜੇ ਭਗਵੰਤ ਮਾਨ ਦੇ ਕਾਫੀ ਕਲੋਜ਼ ਨੇ, ਕਾਫੀ ਪੜ੍ਹੇ ਵੀ ਇਕੱਠੇ ਨੇ। ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਜਿਹੜਾ ਵਰਕਰ ਕੰਮ ਕਰ ਰਿਹਾ ਕਾਫੀ ਦੇਰ ਤੋਂ aam aadmi party ਲਈ, ਕਿ ਉਹਨੂੰ ਟਿਕਟ ਦੇ ਦਿੰਦੇ, ਤੇ ਇਹਨਾਂ ਨੇ ਆਪਣੇ ਜਿਹੜੇ ਚਹੇਤੇ ਨੂੰ ਟਿਕਟ ਦਿੱਤੀ ਆ ਕਰਮਜੀਤ ਅਨਮੋਲ, ਜਿਹੜੇ ਐਕਟਰ ਵੀ ਤੇ ਸਿੰਗਰ ਵੀ, ਕਿਵੇਂ ਦੇਖਦੇ ਹੋ ਸਾਰਾ ਇਹ?
ਇਸ ਦਾ ਨੁਕਸਾਨ ਸਨੀ ਕੁਝ ਹੱਦ ਤੱਕ ਜ਼ਰੂਰ aam aadmi party ਨੂੰ ਝੱਲਣਾ ਪੈ ਸਕਦਾ ਹੈ, ਕਿਉਂਕਿ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਕਰਮਜੀਤ ਸਿੰਘ ਜਿਹੜੇ ਅਨਮੋਲ ਨੂੰ ਟਿਕਟ ਦਿੱਤੀ ਹੈ, ਹਾਲਾਂਕਿ ਐਕਟਰ ਹੈ, ਕਈ ਉਹਨਾਂ ਦੀ ਫਿਲਮਾਂ ਵੀ ਆ ਚੁੱਕੀਆਂ ਵਾ, ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਆ, ਲੇਕਿਨ ਪਸੰਦ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਆਪਣੇ ਵਰਕਰਾਂ, ਆਪਣੇ ਕਾਰਜਕਰਤਾ ਜਿਨ੍ਹਾਂ ਨੇ ਤੁਹਾਡੀ ਸੇਵਾ ਕੀਤੀ ਹੈ, ਤੁਸੀਂ ਉਹਨਾਂ ਨੂੰ ਇਗਨੋਰ ਕੀਤਾ ਜਾਏ। ਸੋ ਕਈ ਇਹੋ ਜਿਹੇ ਚਿਹਰੇ ਆ ਜਿਨ੍ਹਾਂ ਨੂੰ ਆਸ ਸੀ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਏਗੀ, ਲੇਕਿਨ ਬਾਹਰੋਂ ਇੱਕ ਐਕਟਰ ਨੂੰ ਲਿਆ ਕੇ ਉੱਥੇ ਖੜੇ ਕਰਨਾ, ਸੋ ਉਸ ਦਾ ਨੁਕਸਾਨ aam aadmi party ਨੂੰ ਜ਼ਰੂਰ ਝੱਲਣਾ ਪੈ ਸਕਦਾ। ਫਰੀਦਕੋਟ ਦੀ ਸੀਟ ਦੀ ਮੈਂ ਆਪਣੇ ਤੌਰ ਤੇ ਗੱਲ ਕਰਾਂਗਾ, ਫਰੀਦਕੋਟ ਦੀ ਸੀਟ ਮੈਨੂੰ ਜ਼ਰੂਰ 50-50 ਜ਼ਰੂਰ ਲੱਗਦੀ ਨਜ਼ਰ ਆ ਰਹੀ ਹੈ, ਕਿਉਂਕਿ ਉਸਦੇ ਆਪਣੇ ਜਿਹੜੇ aam aadmi party ਦੇ ਕਾਰਜਕਰਤਾ ਵਾ, ਜਿਵੇਂ ਵੱਡੇ ਚਿਹਰੇ ਫਰੀਦਕੋਟ 'ਚ ਵੀ ਹੋਣਗੇ, ਉਹ ਜ਼ਰੂਰ ਇਸ ਦੇ ਨਾਲ ਨਾਰਾਜ਼ ਹੋਣਗੇ ਤੇ ਉਸ ਦਾ ਨੁਕਸਾਨ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ aam aadmi party ਨੂੰ ਫਰੀਦਕੋਟ ਤੋਂ ਜ਼ਰੂਰ ਝੱਲਣਾ ਪੈ ਸਕਦਾ।
ਜੀ।
ਜੀ ਸਰ।
ਜਿਸ ਤਰ੍ਹਾਂ ਬੀਜੇਪੀ ਨੇ ਸਨੀ ਦਿਓਲ ਨੂੰ ਟਿਕਟ ਦਿੱਤੀ ਸੀ ਗੁਰਦਾਸਪੁਰ ਤੋਂ, ਉਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ, ਤੇ ਸ਼ਾਇਦ ਉਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਬਾਅਦ ਵਿੱਚ ਜਿੱਤ ਕੇ ਕੰਮ ਨਾ ਕੋਈ ਕਰਨ।
ਜੀ ਬਿਲਕੁਲ, ਅਗਰ ਆਪਾਂ ਕਿਸੇ ਵੀ ਐਕਟਰ ਦੀ ਗੱਲ ਕਰੀਏ ਤੇ ਇਸ ਤੋਂ ਪਹਿਲਾਂ ਵਿਨੋਦ ਖੰਨਾ ਸੀ, ਹਾਲਾਂਕਿ ਵਿਨੋਦ ਖੰਨੇ ਦੀ ਜਿਹੜੀ ਪਤਨੀ ਸੀ ਕਵਿਤਾ ਖੰਨਾ, ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਅਗਰ ਵਿਨੋਦ ਖੰਨਾ ਨਹੀਂ ਆਉਂਦੇ ਸੀ ਤੇ ਉਹਨਾਂ ਦੁਆਰਾ ਕੰਮ ਕੀਤੇ ਜਾਂਦੇ ਸੀ, ਕਵਿਤਾ ਖੰਨਾ ਦੁਆਰਾ ਕੰਮ ਕੀਤੇ ਜਾਂਦੇ ਸੀ, ਲੇਕਿਨ ਉਸ ਤੋਂ ਬਾਅਦ ਸਨੀ ਦਿਓਲ ਨੂੰ ਟਿਕਟ ਦਿੱਤੀ। ਹਾਲਾਂਕਿ ਜਿਸ ਦਿਨ ਸਨੀ ਦਿਓਲ ਦੀ ਜਿੱਤ ਹੋਈ, ਉਸੇ ਦਿਨ ਹੀ ਉਹਨਾਂ ਦੁਆਰਾ ਜਿਹੜਾ ਦੀਪ ਸਿੱਧੂ ਨੂੰ ਇਹਦੇ ਮਗਰੋਂ, ਲੇਕਿਨ ਜੇ ਅਸੀਂ ਗੱਲ ਕਰੀਏ ਤੇ ਨੇ ਜਾ।
ਕਾਫੀ ਨਾਰਾਜ਼ ਸਨੀ ਦਿਓਲ ਤੋਂ ਨਜ਼ਰ ਆਏ। ਜਿਵੇਂ ਕਿ ਹੁਣ ਜੇ ਗੱਲ ਕਰੀਏ ਤੇ ਹੁਣ ਯੁਵਰਾਜ ਸਿੰਘ ਨੂੰ ਗੁਰਦਾਸਪੁਰੋਂ ਟਿਕਟ ਦੇਣ ਦੀ ਗੱਲ ਕੀਤੀ ਜਾ ਰਹੀ ਸੀ, ਲੇਕਿਨ ਭਾਜਪਾ ਵੀ ਇਹ ਜਾਣਦੀ ਸੀ ਕਿ ਪਿਛਲੀ ਵਾਰ ਜੋ ਹਾਲਾਤ ਗੁਰਦਾਸਪੁਰ ਦੇ ਵਿੱਚ ਹੋਏ ਆ, ਲੋਕਾਂ ਨੇ ਸਨੀ ਦਿਓਲ ਨੂੰ ਪਸੰਦ ਕੀਤਾ ਸੀ, ਜਿੱਤ ਪ੍ਰਾਪਤ ਕੀਤੀ ਸੀ ਸਨੀ ਦਿਓਲ ਨੇ, ਲੇਕਿਨ ਉੱਥੇ ਨਾ ਜਾ ਕੇ ਇੱਕ ਵੋਟ ਬੈਂਕ ਬਹੁਤ ਜ਼ਿਆਦਾ ਜਿਹੜਾ ਭਾਜਪਾ ਦਾ ਟੁੱਟਿਆ ਹੋਇਆ ਇਸ ਜਗ੍ਹਾ ਉਹ ਜੇ ਤੇ ਹੋ ਸਕਦਾ ਕਿ ਇਸ ਵਾਰੀ ਭਰੋਸਾ ਨਾ ਕਰਨ, ਕਿਉਂਕਿ aam aadmiparty ਨੇ ਆਪਣੇ ਉਮੀਦਵਾਰਾਂ ਨੂੰ ਛੱਡ ਕੇ ਇੱਕ ਐਕਟਰ ਤੇ ਭਰੋਸਾ ਜਤਾਇਆ, ਉਸ ਦਾ ਨੁਕਸਾਨ aam aadmiparty ਨੂੰ ਝੱਲਣਾ ਪੈ ਸਕਦਾ। ਜੀ ਸਰ।
ਅਮਿਤ ਜੀ, ਬਠਿੰਡਾ ਦੀ ਗੱਲ ਕਰਦੇ ਹਾਂ, ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜੀ ਹੈ ਉੱਥੋਂ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਸਾਰਾ ਉੱਥੋਂ ਬਠਿੰਡਾ ਤੋਂ ਕਿਵੇਂ ਦੇ ਮਾਹੌਲ ਬਣ ਸਕਦਾ ਉੱਥੇ ਕਿ aam aadmiparty ਦੀ?
ਮੈਂ ਸੁਣ ਨਹੀਂ ਪਾਇਆ ਸਰ।
ਅਮਿਤ ਜੀ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਆ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਉੱਥੋਂ ਕਿਵੇਂ ਦੇਖਦੇ ਹੋ ਸਾਰਾ? ਇੱਕ ਬਠਿੰਡਾ ਬਹੁਤ ਵੱਡਾ ਸ਼ਹਿਰ ਆ, ਕਿਵੇਂ ਦੇਖਦੇ ਹੋ ਕਿ aam aadmiparty ਨੂੰ ਉੱਥੋਂ ਪੈ ਸਕਦੀ ਵੋਟ?
ਬਠਿੰਡਾ ਦੀ ਗੱਲ ਕਰੀਏ ਤਾਂ ਸਨੀ, ਬਠਿੰਡਾ ਇੱਕ ਹੋਟ ਸੀਟ ਮੰਨੀ ਜਾਂਦੀ ਹੈ, ਜਿਵੇਂ ਕਿ ਜਿਹੜੇ ਵੱਡੇ ਸ਼ਹਿਰ ਹੈ, ਜਿਵੇਂ ਪਟਿਆਲਾ ਹੈ, ਬਠਿੰਡਾ ਹੈ, ਅੰਮ੍ਰਿਤਸਰ ਹੈ, ਇਹ ਹੋਟ ਸੀਟ ਮੰਨੀ ਜਾਂਦੀ ਹੈ, ਕਿਉਂਕਿ ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਖੁਦ ਉੱਥੋਂ ਲੋਕ ਸਭਾ ਚੋਣਾਂ ਦੇ ਲਈ ਖੜੀ ਹੁੰਦੀ ਹੈ ਤੇ ਲੋਕ ਹਰਸਿਮਰਤ ਕੌਰ ਬਾਦਲ ਤੇ ਕਾਫੀ ਵਿਸ਼ਵਾਸ ਕਰਦੇ ਆ, ਕਿਉਂਕਿ ਹਰਸਿਮਰਤ ਕੌਰ ਬਾਦਲ ਦੁਆਰਾ ਉੱਥੇ ਕੰਮ ਕੀਤੇ ਗਏ ਆ, ਪਾਰਲੀਮੈਂਟ ਦੇ ਵਿੱਚ ਮੁੱਦੇ ਵੀ ਕਈ ਬਠਿੰਡਾ ਦੇ ਚੁੱਕੇ ਗਏ ਆ ਤੇ ਕਈ ਇਹੋ ਜਿਹੇ ਕੰਮ ਹੈ ਜਿਹੜੇ ਹਰਸਿਮਰਤ ਕੌਰ ਬਾਦਲ ਦੁਆਰਾ ਹੁਣ ਤੱਕ ਕੀਤੇ ਗਏ ਆ। ਤਾਂ ਬਠਿੰਡਾ ਦੇ ਵਿੱਚ ਫਾਈਟ ਜ਼ਰੂਰ ਟਫ ਰਹਿਣ ਵਾਲੀ ਹੈ, ਕਿਉਂਕਿ ਇਸ ਵਾਰੀ ਲੋਕ ਸਭਾ ਜਿਹੜੇ ਚੋਣ ਹੋਣਗੇ ਇਹ ਬਹੁਤ ਕੁਝ ਤੈਅ ਕਰਨਗੇ। ਲੋਕਾਂ ਨੂੰ ਬਹੁਤ ਉਮੀਦਾਂ ਵਾ ਲੋਕ ਸਭਾ ਚੋਣਾਂ ਤੋਂ। ਸਭ ਤੋਂ ਜ਼ਿਆਦਾ ਜਿਹੜੀ ਉਮੀਦਾਂ ਵਾ ਉਹ aam aadmiparty ਨੂੰ ਹੈ, ਕਿਉਂਕਿ ਅਗਰ ਪਿਛਲੇ 2019 ਦੀ ਜਾਂ ਫਿਰ 2014 ਦੀ ਗੱਲ ਕਰੀਏ ਤੇ aam aadmiparty ਨੂੰ ਮਹਿਜ ਥੋੜੀਆਂ ਸੀਟਾਂ ਨਾਲ, ਅਗਰ 2019 ਦੀ ਗੱਲ ਕਰੀਏ ਤੇ ਬਹੁਤ ਘੱਟ ਸੀਟਾਂ ਨਾਲ, ਇੱਕ ਜਾਂ ਦੋ ਸੀਟਾਂ ਨਾਲ aam aadmiparty ਨੂੰ, ਕਿਉਂਕਿ ਭਗਵੰਤ ਮਾਨ ਦੀ ਸੀਟ ਜ਼ਰੂਰ ਆਈ ਸੀ, ਲੇਕਿਨ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਸੀਟਾਂ ਅਕਾਲੀ ਦਲ, ਭਾਜਪਾ ਅਤੇ ਕਾਂਗਰਸ ਦੇ ਜਿਹੜੇ ਝੋਲੀ ਦੇ ਵਿੱਚ ਪਈ ਹੈ। ਸੋ ਬਠਿੰਡਾ ਦੇ ਵਿੱਚ ਜਿਹੜੀ ਟਫ ਮੁਕਾਬਲਾ ਦੇਖਣ ਨੂੰ ਮਿਲ ਸਕਦਾ। ਲੇਕਿਨ ਇਸ ਵਾਰੀ ਲੋਕ ਸਭਾ ਚੋਣਾਂ ਦੀ ਜਿਵੇਂ ਅਸੀਂ ਗੱਲ ਕੀਤੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਆਸਾਂ ਉਮੀਦਾਂ aam aadmiparty ਨੂੰ ਹੈ, ਕਿਉਂਕਿ ਅਗਰ aam aadmiparty ਇਸ ਵਾਰੀ ਲੋਕ ਸਭਾ ਚੋਣ ਜਿੱਤੇਗੀ ਤੇ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਟਿਕਟ ਵੀ aam aadmiparty ਦੀ ਪੱਕੀ ਹੋਏਗੀ। ਲੇਕਿਨ ਅਗਰ aam aadmiparty ਲੋਕ ਸਭਾ ਚੋਣਾਂ ਹਾਰਦੀ ਹੈ, ਕਿਉਂਕਿ 2.5 ਸਾਲ aam aadmiparty ਨੂੰ ਜਿਹੜੀ ਵਿਧਾਨ ਸਭਾ ਚੋਣਾਂ ਹੋਈਆਂ ਵਾ, ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ aam aadmiparty ਤੇ ਵਿਸ਼ਵਾਸ ਜਤਾਇਆ। ਅਗਰ aam aadmiparty punjab ਦੇ ਵਿੱਚ 2 ਜਾਂ 3 ਸੀਟਾਂ ਲੈ ਕੇ ਜਾਂਦੀ ਹੈ ਤੇ ਫਿਰ aam aadmiparty ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ, ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੇ 2026 ਦੇ ਵਿੱਚ ਹੋਣੇ ਆ, ਉਸ ਦੇ ਵਿੱਚ aam aadmiparty ਨੂੰ ਕਾਫੀ ਮਿਹਨਤ ਕਰਨ ਦੀ ਲੋੜ ਹੋਏਗੀ, ਕਿਉਂਕਿ ਲੋਕਾਂ ਦਾ ਵਿਸ਼ਵਾਸ aam aadmiparty ਦੇ 2.5 ਸਾਲਾਂ ਦੇ ਵਿੱਚ ਕਿੰਨਾ ਬਣਿਆ, ਕਿੰਨਾ ਟੁੱਟਿਆ, ਉਹ ਲੋਕ ਸਭਾ ਚੋਣਾਂ ਦੇ ਵਿੱਚ ਪਤਾ ਲੱਗੇਗਾ, ਕਿਉਂਕਿ aam aadmiparty ਤੇ ਜ਼ਰੂਰ ਦਾਅਵਾ ਕਰਦੀ ਹੈ ਕਿ 13 ਚੋਂ 13 ਸੀਟਾਂ aam aadmiparty ਲੈ ਕੇ ਜਾਏਗੀ, ਲੇਕਿਨ ਲੋਕ ਇਹਨਾਂ ਤੇ ਕਿੰਨਾ ਵਿਸ਼ਵਾਸ ਕਰਦੇ ਆ? ਲੋਕ ਜਿਹੜੇ ਇਹਨਾਂ ਨੇ ਕੰਮ ਕੀਤੇ, ਜਿਹੜੇ ਬਿਜਲੀ ਫ੍ਰੀ ਕੀਤੀ ਹੈ, ਬੱਸਾਂ ਦੇ ਮਹਿਲਾਵਾਂ ਨੂੰ ਜਿਹੜੇ ਕਿਰਾਏ ਫ੍ਰੀ ਕੀਤੇ ਆ ਤੇ ਨਾਲ ਹੀ ਜਿਹੜੇ ਹੋਰ ਕੰਮ ਕੀਤੇ ਆ, ਨੌਕਰੀਆਂ, ਬੇਰੁਜ਼ਗਾਰੀ ਖਤਮ ਕਰਨ ਦਾ ਜਿਹੜਾ ਵਾਅਦਾ, ਜਿਹੜਾ ਦਾਅਵਾ aam aadmiparty ਕਰਦੀ ਪਈ ਹੈ, ਉਹ ਲੋਕਾਂ ਨੂੰ ਕਿੰਨਾ ਪਸੰਦ ਆਇਆ, ਲੋਕ ਉਸ ਬਾਰੇ ਕੀ ਸੋਚਦੇ ਆ, ਇਹ ਲੋਕ ਸਭਾ ਚੋਣਾਂ ਦੇ ਵਿੱਚ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁੰਦਾ ਜ਼ਰੂਰ ਨਜ਼ਰ ਆਏਗਾ। ਜੀ ਸਰ।
ਅਮਿਤ ਜੀ, ਸੰਗਰੂਰ ਤੋਂ ਗੱਲ ਕਰਦੇ ਆ, ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਹੜੀ ਟਿਕਟ ਦਿੱਤੀ ਹੈ, ਖੇਡ ਮੰਤਰੀ ਜਿਹੜੇ ਆ ਉਹਨਾਂ ਨੂੰ ਟਿਕਟ ਦਿੱਤੀ ਹੈ, ਕਿਵੇਂ ਦੇਖਦੇ ਹੋ ਸਾਰਾ ਇੱਥੋਂ ਸੰਗਰੂਰ ਤੋਂ ਕਿਵੇਂ ਦੇ ਬਣ ਸਕਦਾ ਮਾਹੌਲ?
ਦੇਖੋ ਸਨੀ, ਸੰਗਰੂਰ ਦੀ ਗੱਲ ਕਰੀਏ ਤੇ ਸੰਗਰੂਰ ਭਗਵੰਤ ਮਾਨ ਦਾ ਆਪਣਾ ਸ਼ਹਿਰ ਹੈ। ਭਗਵੰਤ ਮਾਨ ਉੱਥੋਂ ਖੁਦ ਜਿਹੜੇ ਲੜਦੇ ਰਹੇ ਆ, ਭਗਵੰਤ ਮਾਨ ਦਾ ਹੋਮ ਟਾਊਨ ਵੀ ਸੰਗਰੂਰ ਹੈ ਔਰ ਵੱਡੀ ਤਾਦਾਦ ਦੇ ਵਿੱਚ ਉੱਥੇ aam aadmiparty ਦਾ ਵੋਟ ਬੈਂਕ ਹੈ। ਸੋ ਬਾਕੀ ਪਾਰਟੀਆਂ ਦੀ ਗੱਲ ਕਰੀਏ ਤੇ ਬਾਕੀ ਪਾਰਟੀਆਂ ਜ਼ਰੂਰ ਇੱਕ ਸੰਗਰੂਰ ਦੀ ਸੀਟ ਜਿੱਤਣ ਦੀ ਜ਼ਰੂਰ ਕੋਸ਼ਿਸ਼ ਕਰੇਗੀ, ਕਿਉਂਕਿ ਉਸ ਦੇ ਨਾਲ ਆਉਣ ਵਾਲੇ ਵਿਧਾਨ ਸਭਾ ਤੇ ਕੌਂਸਲ ਜਿਹੜੇ ਪਾਰਸ਼ਦ ਦੇ ਚੋਣ ਹੈ, ਭਾਵੇਂ ਸਰਪੰਚੀ ਦੇ ਚੋਣ ਹੈ, ਉਸ ਦੇ ਵਿੱਚ ਜ਼ਰੂਰ ਫਾਇਦਾ ਮਿਲੇਗਾ। ਅਗਰ ਭਗਵੰਤ ਮਾਨ ਆਪਣੇ ਸੰਗਰੂਰ ਦੀ ਜਿਹੜੀ ਸੀਟ ਹੈ ਉਸ ਨੂੰ ਨਹੀਂ ਬਚਾ ਪਾਉਣਗੇ ਤੇ ਵਿਰੋਧੀਆਂ ਦਾ ਤੰਜ ਜ਼ਰੂਰ ਇਹ ਉਹਨਾਂ ਤੇ ਕੱਸਿਆ ਜਾਏਗਾ ਕਿ ਪੰਜਾਬ ਦੇ ਮੁੱਖ ਮੰਤਰੀ ਆਪਣੇ ਸ਼ਹਿਰ ਦੀ ਸੀਟ ਨੂੰ ਹੀ ਜਿਹੜੇ ਨਹੀਂ ਬਚਾ ਪਾਏ। ਸੋ ਇਸ ਦਾ ਫਾਇਦਾ ਵਿਪਕਸ਼ੀਆਂ ਨੂੰ ਜ਼ਰੂਰ ਮਿਲੇਗਾ। ਭਗਵੰਤ ਮਾਨ ਦੀ ਵੋਟ ਬੈਂਕ ਉੱਥੇ ਬਹੁਤ ਹੈ। ਭਗਵੰਤ ਮਾਨ ਅੱਜ ਤੱਕ ਉਹ ਤਾਂ ਖੁਦ ਸੰਗਰੂਰ ਦੀ ਸੀਟ ਤੋਂ ਜਿੱਤਦੇ ਆਏ ਹੈ ਤੇ ਉਹਨਾਂ ਦੀ ਜ਼ਰੂਰ ਇਹ ਜਿਹੜੀ ਆਸ਼ਾ ਹੋਏਗੀ, ਨਾਲ ਕੋਸ਼ਿਸ਼ ਜ਼ਰੂਰ ਹੋਏਗੀ ਕਿ ਸੰਗਰੂਰ ਦੀ ਸੀਟ ਉਹ ਕਿਸੇ ਵੀ ਕਾਰਨ ਤੋਂ ਹੱਥੋਂ ਨਾ ਜਾਣ ਦੇਣ। ਹਾਲਾਂਕਿ ਖੇਡ ਮੰਤਰੀ ਮੀਤ ਹੇਅਰ ਨੂੰ ਸੀਟ ਦਿੱਤੀ ਗਈ ਹੈ, ਖੇਡਾਂ ਦੇ ਵਿੱਚ ਲੋਕਾਂ ਦੇ ਰੁਝਾਨ ਲਈ ਜਾਂ ਫਿਰ ਜਿਹੜੇ ਕ੍ਰਿਕਟ ਦੇ ਪਲੇਅਰ ਹੈ ਜਾਂ ਫਿਰ ਜਿਹੜੇ ਕ੍ਰਿਕਟ ਪੰਜਾਬ ਦੇ ਕਈ ਪਲੇਅਰ ਹੈ ਜਾਂ ਫਿਰ ਹਾਕੀ ਦੇ ਪਲੇਅਰ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਉਸ ਦਾ ਇੱਕ ਬੈਨੀਫਿਟ ਜ਼ਰੂਰ ਮੀਤ ਹੇਅਰ ਨੂੰ ਸੰਗਰੂਰ ਦੀ ਸੀਟ ਤੋਂ ਮਿਲ ਸਕਦਾ। ਲੇਕਿਨ ਇਸ ਦੇ ਸੰਗਰੂਰ ਦੀ ਸੀਟ ਜਿੱਤਣ ਲਈ ਦੂਸਰੀ ਪਾਰਟੀਆਂ ਜਿਵੇਂ ਕਾਂਗਰਸ ਹੈ, ਅਕਾਲੀ ਦਲ ਹੈ, ਭਾਜਪਾ ਹੈ, ਉਹਨਾਂ ਨੂੰ ਵੀ ਕਾਫੀ ਮਿਹਨਤ ਕਰਨ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਵੋਟ ਬੈਂਕ ਜਿਹੜਾ ਜ਼ਿਆਦਾ ਵੋਟ ਬੈਂਕ ਹੈ ਉਹ ਭਗਵੰਤ ਮਾਨ ਦਾ ਆਪਣਾ, ਉਹ ਵੋਟ ਬੈਂਕ ਜਿਹੜਾ ਸ਼ਾਇਦ ਟੁੱਟਣ ਲਈ, ਤੋੜਨ ਲਈ ਉਸਨੂੰ ਦੂਸਰੀ ਪਾਰਟੀਆਂ ਨੂੰ ਮਿਹਨਤ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੀ ਸਰ।
ਲਾਸਟ ਦੇ ਵਿੱਚ ਅਮਿਤ ਜੀ, ਪਟਿਆਲਾ ਤੋਂ ਗੱਲ ਕਰਦੇ ਆ। ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਜਾਂ ਉਹਨਾਂ ਨੂੰ ਟਿਕਟ ਦਿੱਤੀ ਗਈ ਆ ਤੇ ਇੱਥੋਂ ਕੈਪਟਨ ਦੇ ਜਿਹੜੇ ਵਾਈਫ ਆ ਉਹਨਾਂ ਦੇ ਵਿੱਚ ਵੀ ਟੱਕਰ ਕਾਫੀ ਹੋ ਸਕਦੀ ਹੈ, ਉਹਨਾਂ ਨੂੰ ਬੀਜੇਪੀ ਤੋਂ ਟਿਕਟ ਜਿਹੜੀ ਆ ਉਹ ਦਿੱਤੀ ਗਈ ਆ। ਤੇ ਤੁਹਾਨੂੰ ਕੀ ਲੱਗਦਾ ਕਿ ਟੱਕਰ ਜਿਹੜੀ ਹੋ ਸਕਦੀ ਬਹੁਤ, ਜਿਹੜਾ ਸਿਸਟਮ ਕਿਵੇਂ ਦੇਖਦੇ ਹੋ ਤੁਸੀਂ ਸਾਰਾ ਇੱਥੋਂ? ਕੈਪਟਨ ਤੁਹਾਨੂੰ ਪਤਾ ਕਾਂਗਰਸ ਦੇ ਪਹਿਲਾਂ ਜਿਹੜੇ ਸੀਐਮ ਸੀਗੇ, ਪਹਿਲਾਂ ਉਹਨਾਂ ਨੇ ਛੱਡ ਕੇ ਉਹਨੂੰ ਜੁਆਇਨ ਕੀਤੀ ਬੀਜੇਪੀ।
ਦੇਖੋ ਸਨੀ, ਪਟਿਆਲਾ ਦੀ ਗੱਲ ਕਰੀਏ ਤੇ ਪਟਿਆਲਾ ਸ਼ਹਿਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਵੋਟ ਬੈਂਕ ਹੈ। ਸੋ ਪਰਨੀਤ ਕੌਰ ਖੁਦ ਕਾਂਗਰਸ 'ਚ ਰਹੀ ਹੈ, ਇੱਕ ਵੱਡਾ ਵੋਟ ਬੈਂਕ ਉਹਨਾਂ ਦਾ ਵੀ ਉੱਥੇ ਹੈ। ਹਾਲਾਂਕਿ ਹੁਣ ਭਾਵੇਂ ਜ਼ਰੂਰ ਬੀਜੇਪੀ ਭਾਜਪਾ 'ਚ ਚਲੀ ਗਈ ਹੈ, ਭਾਜਪਾ ਨੇ ਪਰਨੀਤ ਕੌਰ ਨੂੰ ਪਟਿਆਲਿਓਂ ਟਿਕਟ ਦੇਣ ਦਾ ਐਲਾਨ ਕੀਤਾ, ਲੇਕਿਨ ਇਸ ਦਾ ਇੱਕ ਹੋਰ ਫਾਇਦਾ ਮਿਲੇਗਾ। ਨਵਜੋਤ ਸਿੰਘ ਸਿੱਧੂ, ਜਿਨ੍ਹਾਂ ਨੇ ਐਵੇਂ ਮੰਨਿਆ ਜਾ ਰਿਹਾ ਸੀ ਕਿ ਉਹ ਪਟਿਆਲੇ ਤੋਂ ਸੀਟ ਲੜ ਸਕਦੇ ਆ ਲੋਕ ਸਭਾ ਦੀ, ਲੇਕਿਨ ਉਹਨਾਂ ਨੇ ਮਨਾ ਕਰਤਾ, ਆਪਣੀ ਪਤਨੀ ਦਾ ਬਿਮਾਰੀ ਦਾ ਹਵਾਲਾ ਦੇ ਕੇ ਉਹਨਾਂ ਨੇ ਮਨਾ ਕਰਤਾ ਲੜਨ ਤੋਂ। ਸੋ ਕਾਂਗਰਸ ਕਿਸ ਨੂੰ ਸੀਟ ਦੇਵੇਗੀ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਬਲਬੀਰ ਸਿੰਘ ਸਿੱਧੂ ਦਾ ਇੰਨਾ ਵੋਟ ਬੈਂਕ ਨਹੀਂ ਆ ਪਟਿਆਲਾ ਦੇ ਵਿੱਚ। ਪਟਿਆਲਾ ਪਰਨੀਤ ਕੌਰ ਦਾ ਆਪਣਾ ਸ਼ਹਿਰ ਹੈ, ਕੈਪਟਨ ਅਮਰਿੰਦਰ ਸਿੰਘ ਉੱਥੋਂ ਹੈ, ਹਾਲਾਂਕਿ ਦੋਵੇਂ ਭਾਜਪਾ ਦੇ ਵਿੱਚ ਹੈ, ਭਾਜਪਾ ਦਾ ਪਟਿਆਲਾ ਦੇ ਵਿੱਚ ਵੋਟ ਬੈਂਕ ਬਹੁਤ ਹੈ। ਸੋ ਪਿਛਲੇ ਜਿਹੜੇ ਕਾਂਗਰਸੀ ਹੈ ਉਹ ਵੀ ਕੈਪਟਨ ਅਮਰਿੰਦਰ ਸਿੰਘ ਦੀ ਮਦਦ ਕਰਨਗੇ, ਕਿਉਂਕਿ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕਾਂਗਰਸ ਦੇ ਵਿੱਚ ਗੁੱਟਬਾਜੀ ਬਹੁਤ ਹੈ। ਸੋ ਉਸ ਗੁੱਟਬਾਜੀ ਦਾ ਫਾਇਦਾ ਪਰਨੀਤ ਕੌਰ ਨੂੰ ਜ਼ਰੂਰ ਮਿਲ ਸਕਦਾ ਹੈ, ਕਿਉਂਕਿ ਕਾਫੀ ਦੇਰ ਤੋਂ ਕਿਆਸ ਇਹ ਜ਼ਰੂਰ ਲਗਾਏ ਜਾ ਰਹੇ ਸੀ ਕਿ ਪਰਨੀਤ ਕੌਰ ਭਾਜਪਾ ਦੇ ਵਿੱਚ ਸ਼ਾਮਿਲ ਹੋ ਸਕਦੀ ਹੈ, ਲੇਕਿਨ ਪਰਨੀਤ ਕੌਰ ਦੁਆਰਾ ਐਨ ਮੌਕੇ ਤੇ ਛੱਕਾ ਮਾਰਿਆ ਗਿਆ, ਭਾਜਪਾ ਦਾ ਦਾਮਨ ਫੜਿਆ ਗਿਆ ਤੇ ਹੁਣ ਪਰਨੀਤ ਕੌਰ ਦੇ ਉੱਥੋਂ ਜਿੱਤਣ ਦੇ ਪੂਰੇ ਚਾਂਸ ਹੈ। ਲੇਕਿਨ ਪਟਿਆਲਾ ਦੀ ਗੱਲ ਕਰੀਏ ਤੇ ਪਟਿਆਲਾ ਦਾ ਮੁਕਾਬਲਾ ਵੀ ਕੜਾ ਦੇਖਣ ਨੂੰ ਮਿਲ ਸਕਦਾ। ਅਕਾਲੀ ਭਾਜਪਾ ਉੱਥੇ ਕਿਸ ਤੇ ਵਿਸ਼ਵਾਸ ਜਤਾਉਂਦੀ ਹੈ, ਫਿਰ ਕਾਂਗਰਸ ਦਾ, ਕਿਉਂਕਿ ਪਟਿਆਲਾ ਵੀ ਹੋਟ ਸੀਟ ਮੰਨੀ ਗਈ ਹੈ, ਕਾਂਗਰਸ ਉੱਥੇ ਕਿਹਦੇ ਤੇ ਵਿਸ਼ਵਾਸ ਦਿਵਾਉਂਦੀ ਹੈ, ਇਹ ਦੇਖਣ ਵਾਲੀ ਗੱਲ ਹੋਗੀ। ਕੁੱਲ ਮਿਲਾ ਕੇ ਪੰਜਾਬ ਦੀ ਗੱਲ ਕਰੀਏ ਤੇ 13 ਦੀ 13 ਸੀਟਾਂ ਤੇ ਮੁਕਾਬਲਾ ਜ਼ਰੂਰ ਕੜਾ ਨਜ਼ਰ ਆਏਗਾ ਕਿ ਜਿਹੜੀ ਆਮ ਆਦਮੀ ਤੇ ਵਿਸ਼ਵਾਸ ਨਾ ਜਤਾ ਕੇ ਆਪਣੇ ਵਿਧਾਇਕ ਵਿਸ਼ਵਾਸ aam aadmiparty ਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਟਿਕਟਾਂ ਉਹ ਦੇ ਰਹੇ ਆ, ਲੋਕ ਸਭਾ ਜਿਹੜੀ ਸੰਸਦ ਜਿਹੜੀ MP ਦੇ ਇਲੈਕਸ਼ਨਾਂ ਦੀ ਜਿਹੜੀ ਟਿਕਟਾਂ aam aadmiparty ਆਪਣੇ ਉਮੀਦਵਾਰਾਂ ਨੂੰ ਦੇ ਰਹੀ ਹੈ, ਉਹ ਜ਼ਿਆਦਾਤਰ ਕੈਬਨਿਟ ਮਿਨਿਸਟਰ ਤੇ ਵਿਧਾਇਕ ਹੈ, ਕਿਉਂਕਿ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਲੋਕਾਂ ਦੀ ਨਬਜ਼ ਨੂੰ ਚੰਗੀ ਤਰ੍ਹਾਂ ਪਹਿਚਾਣਦੇ ਆ। 2.5 ਸਾਲਾਂ ਦੇ ਵਿੱਚ ਕਿੰਨਾ ਕੰਮ ਕੀਤਾ, aam aadmiparty ਨੂੰ ਲੋਕ ਕਿੰਨਾ ਪਸੰਦ ਕਰਦੇ ਆ ਤੇ ਨਾਲ ਹੀ aam aadmiparty ਦੁਆਰਾ ਜਿਹੜੀ ਵਾਅਦੇ ਗਰੰਟੀਆਂ ਲੋਕਾਂ ਨੂੰ ਦਿੱਤੀਆਂ ਗਈਆਂ ਸੀ, ਉਹ ਲੋਕਾਂ ਨੂੰ ਉਹਦੇ ਕਿੰਨਾ ਵਿਸ਼ਵਾਸ ਹੈ, ਲੋਕ ਸਭਾ ਚੋਣਾਂ ਦੇ ਵਿੱਚ ਸਾਰਾ ਸਾਹਮਣੇ ਆਏਗਾ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਪੰਜਾਬ ਦੇ ਵਿੱਚ 13 ਦੀ 13 ਸੀਟਾਂ ਜਿਹੜੇ ਕਿ ਹਰ ਕੋਈ ਆਪਣਾ ਦਾਅਵਾ ਠੋਕਦਾ, ਇਹ ਕਿਸ ਦੀ ਝੋਲੀ ਦੇ ਵਿੱਚ ਜੀ।
ਅਮਿਤ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਹਰੇਕ ਸੀਟ ਦੇ ਉੱਤੇ ਜਿਹੜੀ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਸਟੈਪ ਬਾय ਸਟੈਪ ਤੁਸੀਂ ਸਾਰਾ ਬਹੁਤ ਵਧੀਆ ਇੱਕ ਜਾਣਕਾਰੀ ਦਿੱਤੀ। ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ।